ਸਹੀ ਆ।
ਐਨ ਪੂਰੀ ਫੁੱਲ ਮਜ਼ਬੂਤੀ ਆ ਭਾਜੀ।
ਹਾਂਜੀ, ਮੋਟਰਸਾਈਕਲ ਚਲਾ ਰਹੇ ਆ। ਇੱਧਰ ਮੋਦੇ ਵੀ ਕਾਲੀ, ਪਿੱਛੇ ਕਾਲੀ ਖੜੀ ਆ, ਕਾਲੀ ਖੜੀ ਆ ਪਿੱਛੇ। ਉਹਦੇ ਬੂਟ ਲੈਣ ਆ ਗਏ ਇੱਧਰ ਧੁੱਪ 'ਚ। So hello guys, welcome back to my channel. ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਆਈ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਅਸੀਂ ਵੀ ਐਨ ਓਕੇ ਆ। ਹਾਂਜੀ, ਇਹ ਸਟਾਰ ਸ਼ੋਰੂਮ ਹੈ ਇੱਕੀ ਤੇ ਹੁਣ ਅਸੀਂ ਚੱਲੇ ਆ ਆਪਣੇ ਫਰੈਂਡ ਕੋ। ਕਿੱਥੇ ਚੱਲੇ ਆ? ਫਰੈਂਡ ਕੋਲ। ਤੇ ਮੈਂ ਕਿਹਾ ਵਲੋਗ ਸ਼ੁਰੂ ਕਰ ਦਈਏ। ਇਹ ਮਾੜਾ ਜਿਹਾ ਦੇਖੋ, ਜਾ ਰਹੇ ਆ, ਦੁਪਹਿਰ ਤੇ ਦੋ ਵਜੇ ਹੋਏ ਆ ਤੇ ਬਸ ਜਾ ਰਹੇ ਆ। ਕਿਉਂ ਜਾ ਰਹੇ ਆ ਵੀ ਤੁਹਾਨੂੰ ਦੱਸਾਂਗੇ। ਸਾਡਾ ਫਰੈਂਡ ਆਇਆ ਹੋਇਆ ਦੂਰੋਂ ਤੇ ਉਹਦੇ ਕੋਲ ਚੱਲੇ ਆ ਹੁਣ। ਹਾਂਜੀ, ਟੂ ਮੱਚ ਗਰਮੀ, ਗਰਮੀ ਬਹੁਤ ਆ ਗਾਇਸ, ਚੈੱਕ ਕਰ ਲਓ, ਸੂਰਜ ਦੇਵਤਾ ਆ ਗਏ ਆ ਹੁਣ। ਬਸ ਮਾੜਾ ਇਹਨੂੰ ਤੇਲ ਛਕਾ ਲਈਏ ਮੋਟਰਸਾਈਕਲ ਨੂੰ। ਮੈਂ ਕਿਹਾ ਵਿਹਲੇ ਹੀ ਆ, ਵਲੋਗ ਬਣਾ ਲਈਏ ਹਲਕਾ ਜਿਹਾ। ਕਿਉਂ ਸਰ? ਤੇ ਦੇਖ ਲਓ, ਆਪਾਂ ਸ਼ਰਟਾਂ ਸ਼ੁਰਟਾਂ ਪਾ ਲੀਆਂ ਹੁਣ, ਪਿੰਕ ਇੱਧਰ, ਬਲੈਕ ਸ਼ਰਟ ਇੱਧਰ, ਗ੍ਰੇ। ਤੇ ਤੇਲ ਛਕ ਲਈਏ ਹੁਣ ਮਾੜਾ ਜਿਹਾ, ਤੇਲ ਪੀਣ ਆਏ ਆ ਮਾੜਾ ਜਿਹਾ। ਯਾਦਵ ਜੀ ਕੋ ਆ ਗਏ ਆ ਹੁਣ ਇੱਧਰ।
ਪਾਪਾ ਜੀ, ਮੂੰਹ ਦਿਖਾਓ ਆਪਣਾ।
ਹਾਂਜੀ, ਹੁਣ ਤੇਲ ਪਾਉਣ ਲੱਗੇ ਇਹਨਾਂ ਕੋ ਹੁਣ ਮਾੜਾ ਜਿਹਾ ਹਲਕਾ ਜਿਹਾ।
ਹਾਂਜੀ, ਆਹ ਦੇਖੋ ਜੀ।
ਟੈਂਕੀ ਫੁੱਲ ਕਰ ਦਈਏ ਮੈਂ ਕਿਹਾ।
ਯਾਦਵ ਜੀ ਚੈੱਕ ਕਰਾਓ, ਜਨਤਾ ਡਿਮਾਂਡ ਕਰ ਰਹੀ ਕਿ ਯਾਦਵ ਜੀ ਹੈ ਕੌਣ।
ਲੋ ਜੀ, ਚੈੱਕ ਕਰੋ।
ਯਾਦਵ ਜੀ ਹੈ ਕੌਣ?
ਯਾਦਵ ਜੀ ਪੰਪ ਤੇ ਕੰਮ ਕਰਦੇ ਆ, ਸਾਡੇ ਭਰਾ ਵਾ, ਠੀਕ ਹੈ ਜੀ, ਮਾਲਕ ਆ ਪੰਪ ਦੇ
ਮਾਲਕ ਆ ਮਾਲਕ।
ਹਾਂਜੀ।
ਸਾਡੇ। ਉਹ ਭਾਜੀ ਵੀ ਹੌਲੀ ਜਾ ਰਿਹਾ, ਹੌਲੀ ਜਾ ਰਿਹਾ, ਅੱਜ ਵਲੋਗ ਬਣ ਰਿਹਾ ਤਾਂ ਹੌਲੀ ਜਾ ਰਿਹਾ, ਨਹੀਂ ਸਕੈਮ ਕਰਦੇ ਆ ਤਾਂ ਇਹ ਪੰਪ ਵਾਲੇ।
ਹੌਲੀ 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 ਪਾਈਦਾ ਜੀ।
ਇੱਧਰ ਪੈਟਰੋਲ ਪੰਪ ਤੇ ਆਪਣੇ ਵਲੋਗ ਲੱਗ ਗਏ ਆ ਉਹਦੇ।
ਨਾ ਨਾ, ਫੋਟੋ ਨਾ ਕਰਾਇਓ, ਫੋਟੋ ਨਾ ਕਰਾਇਓ।
ਉਹਦੇ ਉਹਦੇ ਨੇੜੇ ਆ ਕੇ ਦਿਖਾਣਾ, ਨੇੜੇ ਆ ਗਿਆ ਫੋਟੋ।
ਦੱਸੇ ਮੈਨੂੰ।
ਗਾਇਸ ਆਹ ਦੇਖ ਲਓ ਜੀ, ਆਪਣੇ ਵਲੋਗ ਲੱਗ ਗਏ ਆ ਪੰਪ ਤੇ, ਚੈੱਕ ਕਰੋ ਮੁੰਡੇ ਇੱਧਰ ਉਹਦੇ। ਸਾਫ ਨਹੀਂ ਦਿਖ ਰਿਹਾ, ਅੱਧਾ ਬਲੌਗ ਆਪਣਾ ਹੀ ਆ ਇਹ।
ਲਾਈਨਾਂ ਕਾਹਤੇ ਆ ਰਹੀਆਂ ਓਏ?
ਲਾਈਨਾਂ ਬਸ।
ਹਾਂਜੀ, ਮੋਟਰਸਾਈਕਲ ਚਲਾ ਰਹੇ ਆ ਰੂਮ ਥ੍ਰੀ ਤੇ ਆ ਜੀ ਅਸੀਂ। ਬਹੁਤ ਦੂਰ ਜਾਣਾ ਹੁਣ, ਆਣਾ ਨਹੀਂ ਘਰੇ ਵਾਪਸ।
ਸੋ ਗਾਇਸ, ਭਰਾ ਉਹਨਾਂ ਨੇ ਇੱਧਰ ਰੂਮ ਲਿਆ ਨਵਾਂ, ਇੱਧਰ ਭਰਾਵਾਂ ਨੇ ਰੂਮ ਲਿਆ ਵਾ ਇੱਧਰ। ਉਹ ਦੇਖਣ ਆਏ ਸੀਗੇ ਮੁੰਡਾ ਅਸੀਂ, ਠੀਕ ਹੈ। ਸੋ ਇੱਧਰ ਰੂਮ ਦੇਖਣ ਆਏ ਸੀਗੇ, ਚਲੀਏ ਹੁਣ ਵਾਪਸ। ਰੂਮ ਤਾਂ ਵਧੀਆ, ਬਲੌਗ ਹੀ ਬਣ ਰਿਹਾ ਮਹਾਰਾਜ। ਤੇ ਇੱਧਰ ਆਏ ਆ ਹੁਣ, ਪਿੱਛੇ ਕਾਲੀ ਖੜੀ ਆ, ਕਾਲੀ ਖੜੀ ਆ ਪਿੱਛੇ ਕਾਲੀ। ਇੱਧਰ ਮੋਦੇ ਵੀ ਕਾਲੀ। ਜਾ ਰਹੇ ਆ ਹੁਣ ਵਾਪਸ ਘਰੇ। ਸੋ ਇੱਧਰ ਲਿਆ ਭਰਾ ਉਹਨਾਂ ਨੇ ਰੂਮ ਆਪਣੇ ਇੱਧਰਲੇ ਪਾਸੇ, ਇੱਧਰ ਰੂਮ ਲਿਆ ਵਾ। ਤੇ ਇੱਧਰ ਦੇਖਣ ਆਏ ਸੀਗੇ ਹੁਣ। ਇੱਧਰ ਕਾਲੀਆਂ ਵੀ ਰਹਿੰਦੀਆਂ ਵਾ, ਹੈ ਕਾਲੀਆਂ ਵੀ ਰਹਿੰਦੀਆਂ ਇੱਧਰ। ਰੂਮ ਲੈ ਲਿਆ ਭਰਾ ਨੇ ਇੱਧਰ, ਬਹੁਤ ਬਹੁਤ ਵਧਾਈਆਂ ਤੁਹਾਨੂੰ ਮਹਾਰਾਜ। ਸੋ ਗਾਇਸ, ਇੱਧਰ ਹੁਣ ਆਏ ਆ ਮਾੜੀ ਚਾਹ ਪੀਣ। ਹਾਂਜੀ, ਨਾਲੇ ਭਰਾ ਨੇ ਅੱਜ ਆਈਫੋਨ ਵੀ ਲੈ ਲਿਆ ਨਵਾਂ, ਦਿਖਾ ਇੱਧਰ।
ਆਈਫੋਨ ਤੇਰਾਂ
ਥਰਟੀਨ ਥਰਟੀਨ ਨਹੀਂ, ਟਵੈਲਵ।
ਤੇਰਾਂ ਬਾਰਾਂ ਵੀ ਨਹੀਂ, ਗਿਆਰਾਂ ਆ ਇਹ। ਠੀਕ ਆ, ਤੇ ਇੱਧਰ ਆਏ ਆ। ਹਾਂਜੀ
ਹਾਂਜੀ ਸਰਕਾਰ ਜੀ।
ਸੌਰਵ ਮੈਂ ਪੱਚੀ।
ਹਾਂਜੀ।
ਹਾਂਜੀ, ਕਈ ਬੰਦੇ ਆ ਕੇ ਮਾਲੀਆਂ ਨਾਲ ਲੱਗ ਜਾਂਦੇ ਆ ਇੱਧਰ ਆ ਦੇ ਇਹ ਸਟਾਰਮ।
A few moments later.
So room ਦੇਖ ਕੇ ਆ ਗਏ ਸੀਗੇ ਗਾਇਸ ਲਵਲੀ, ਹੁਣ ਚੱਲੇ ਆ ਬੂਟ ਲੈਣ। ਸੌਰਵ ਭਰਾ ਨੇ ਅੱਜ ਬੂਟ ਲੈਣੇ ਕਹਿੰਦੇ ਐ।
ਹੂੰ।
ਚਲੀਏ ਫੇ, ਗਰਮੀ ਤਾਂ ਹੈਗੀ ਆ, ਹੁਣ ਬੂਟ ਲੈਣ ਚੱਲੇ ਆ। ਹੁਣ ਦੇਖ ਲਓ ਧੁੱਪ ਕਿੰਨੀ ਆ ਇੱਧਰ। ਲੋਗੇਟ ਤੋਂ ਤਾਂ ਆ ਗਏ ਸੀਗੇ, ਰੂਮ ਤਾਂ ਸਿਲੈਕਟ ਹੋ ਗਿਆ ਸੀਗਾ, ਜਿਹੜੇ ਬੰਦੇ ਰੂਮ ਲੈਣਾ ਸੀ ਰੂਮ ਲੈ ਲਿਆ ਸੀਗਾ। ਤੇ ਮੁੜ ਕੇ ਹੁਣ ਆਏ ਆ ਵਾਪਸ ਘਰੇ, ਤੇ ਭਰਾ ਕਹਿੰਦਾ ਬੂਟ ਲੈਣ ਜਾਣੇ ਆ, ਬੂਟ ਟੁੱਟ ਗਏ ਆ ਭਰਾ ਦੇ, ਤੇ ਬੂਟ ਲਈਏ ਤੇ ਮਿਲਦੇ ਤੁਹਾਨੂੰ ਫਿਰ ਅੱਗੇ ਜਾ ਕੇ। ਠੀਕ ਹੈ ਜੀ।
ਲਓ ਜੀ, ਬਾਜ਼ਾਰ ਪਹੁੰਚ ਗਏ ਆ ਜੀ। ਯੂ ਟਰਨ ਲੈਣ ਲੱਗੇ ਆ।
ਬਾਬਾ ਧੁੱਪ ਬਹੁਤ ਜ਼ਿਆਦਾ ਆ ਸੌਰਵ,
ਧੁੱਪ ਬਹੁਤ ਜ਼ਿਆਦਾ ਵਾ।
ਕੁੱਤੇ ਦੀ ਜਾਤ ਵੀ ਨਹੀਂ ਦਿਸ ਰਹੀ, ਨਾਟਣਾ ਵੀ ਨਾਟਣਾ ਵੀ ਹੈ ਨਹੀਂ ਅੱਜ।
ਕੁੱਤਾ ਵੀ ਕੁੱਤੇ ਵੀ ਸੁੱਤੇ ਪਏ ਆ, ਬੋਲੀਆਂ ਲੈ ਲੈ ਠੰਡੀਆਂ ਗਿੱਲੀਆਂ ਕਰਕੇ। ਅਸੀਂ ਆ ਬਸ ਜਿਹੜੇ ਘੁੰਮ ਰਹੇ ਆ।
ਉਹਦੇ ਬੂਟ ਲੈਣ ਆ ਗਏ ਇੱਧਰ ਧੁੱਪ 'ਚ।
ਨਹੀਂ ਨਹੀਂ, ਏਦਾਂ ਹੀ ਡੇਲੀ ਵੇਅਰ ਵਾਸਤੇ।
ਉਹਦੇ ਡੇਲੀ ਵੇਅਰ ਵਾਸਤੇ ਲੈਣੇ ਆ ਭਾਜੀ ਇਹਨੇ।
ਸਹੀ ਆ ਨਾ ਉਦਾਂ?
ਸਹੀ ਆ।
ਕਿੰਨਾ ਨੰਬਰ ਆ ਇਹ?
ਚੜਾ ਲਿਆ ਪੈਰਾਂ ਤੇ ਉਹਦੇ ਇਹ ਉਹਦੇ ਦੇਖ ਲਓ ਫੇਰ, ਕਿਹਾ ਨਾ ਫੇਰ ਮਹਾਰਾਜ ਲਫਾਫਾ ਪਾ ਕੇ ਪਾਉਂਗੇ ਤਾਂ ਸਹੀ ਲੱਗਣੇ ਆ ਬੂਟ।
ਚੱਲ ਸਾਲ। ਨਹੀਂ ਬਾਬਾ, ਹੁਣ ਸਹੀ ਆ। ਹੂੰ। ਕਰ ਦੋ ਫੇ ਇਹ।
ਬੂਟ ਲੈ ਲਏ ਆ ਭਰਾ ਨੇ, ਇੱਧਰ ਲਫਾਫਾ ਵੀ ਚੜਾਇਆ।
ਲਫਾਫਾ ਚੜਾਤਾ ਹੀ, ਲਫਾਫਾ ਚੜਾਤਾ ਹੀ ਮੇਰੇ।
ਦੇਖ ਲਓ ਫੇਰ, ਬਾਕੀ ਇੱਧਰ ਭਰਾ ਨੇ ਵੀ ਪਾਏ ਆ ਬੂਟ। ਬੂਟ ਲੈ ਲਏ ਇੱਧਰ ਉਹਦੇ। ਆਜੋ ਫੇਰ ਚਲੀਏ, ਆਜੋ। ਸੋ ਲੋ ਜੀ, ਸੌਰਵ ਉਹਨਾਂ ਨੇ ਬੂਟ ਲੈ ਲਏ ਆ ਵੇ। ਹਾਂਜੀ, ਖੁਸ਼ੀ ਦੇਖ ਸਕਦੇ ਆ ਚਿਹਰੇ ਤੇ ਹਾਏ। ਬਾਕੀ ਜਾ ਰਹੇ ਆ ਹੁਣ ਇੱਧਰ ਘਰੇ ਵਾਪਸ। ਦੋ ਮਿੰਟ ਆਏ ਸੀ ਧੁੱਪ 'ਚ, ਫਟ ਗਈ ਆ ਬੰਦੇ ਦੀ। ਦੇਖ ਲਓ ਇੱਧਰ ਧੁੱਪ।